ਜਦੋਂ ਕਿਸੇ ਨੂੰ ਬੇਨਤੀ ਕਰੀਏ ਨਾ ਅੰਮ੍ਰਿਤ ਛਕ ਲਓ, ਅੱਗੋਂ ਇੱਕ ਜਵਾਬ ਦਿੱਤਾ ਜਾਂਦਾ ਜੀ ਫਲਾਣੇ ਬੰਦੇ ਨੇ, ਜਿਹੜਾ ਸਭ ਤੋਂ ਨਖਿੱਧ ਹੋਵੇ ਨਾ ਪਿੰਡ 'ਚ, ਉਹਦਾ ਨਾਮ ਲੈ ਕੇ ਕਹਿਣਗੇ ਫਲਾਣੇ ਬੰਦੇ ਨੇ ਅੰਮ੍ਰਿਤ ਛਕਿਆ, ਉਹ ਤੇ ਇਦਾਂ ਕਰਦਾ, ਅਸੀਂ ਉਹਦੇ ਨਾਲੋਂ ਤੇ ਚੰਗੇ ਹੀ ਆ ਨਾ। ਇਹ ਜਵਾਬ ਹੁੰਦਾ। ਹੁਣ ਸਾਡਾ ਬੱਚਾ ਸਕੂਲੇ ਪੜ੍ਹਦਾ, ਅਸੀਂ ਕਦੇ ਕਹਿੰਦੇ ਆ ਕਿ ਪੁੱਤ ਤੇਰੇ ਪੰਜਾਹ ਨੰਬਰ ਆਏ ਨੇ, ਫਲਾਣੇ ਦੇ ਵੀਹ ਆਏ, ਉਹ ਵੇਖ ਖਾਂ। ਅਸੀਂ ਹਮੇਸ਼ਾ ਆਪਣੇ ਬੱਚੇ ਨੂੰ ਉਹਦੇ ਤੋਂ ਉੱਚੇ ਵਾਲਾ ਪਾਸ ਬੱਚਾ ਵਿਖਾਉਂਦੇ ਹਾਂ ਵੀ ਫਲਾਣੇ ਦੇ ਅੱਸੀ ਆਏ, ਤੇਰੇ ਪੰਜਾਹ ਕਿਉਂ ਆਏ, ਫਲਾਣਿਆਂ ਦੇ ਬੱਚੇ ਦੇ ਨੱਬੇ ਆਏ, ਤੇਰੇ ਚਾਲੀ ਕਿਉਂ ਆਏ। ਅਸੀਂ ਕਦੇ ਉਹਨੂੰ ਉਹਨੂੰ ਉਹ ਉਹ ਉਹਦੀ ਉਦਾਹਰਨ ਨਹੀਂ ਦਿੰਦੇ ਜਿਹੜਾ ਉਹਦੇ ਤੋਂ ਥੱਲੇ ਹੋਵੇ। ਅਸੀਂ ਕਦੇ ਨਹੀਂ ਆਪਣੇ ਬੱਚੇ ਨੂੰ ਕਹਿੰਦੇ ਸ਼ਾਬਾਸ਼ ਪੁੱਤ ਤੇਰੇ ਵੀਹ ਆ ਗਏ ਨੇ, ਫਲਾਣਿਆਂ ਦੇ ਤੇ ਪੰਜ ਆਏ ਸੀ, ਕਦੇ ਨਹੀਂ ਕਹਿੰਦੇ ਅਸੀਂ। ਜਦੋਂ ਗੱਲ ਧਰਮ ਦੀ ਆਉਂਦੀ ਹੈ ਨਾ, ਫਿਰ ਅਸੀਂ ਪਤਾ ਕਿਹਦੇ ਵੱਲ ਵੇਖਦੇ ਹਾਂ। ਆਪ ਇਹ ਤੇ ਹਰੇਕ ਮਨੁੱਖ ਦਾ ਸੁਭਾਅ ਹੈ, ਵਿਰਲੀਆਂ ਰੂਹਾਂ ਹੁੰਦੀਆਂ ਨੇ ਬਹੁਤ ਘੱਟ ਜਿਹੜੀਆਂ ਆਪਣੀ ਸਥਿਤੀ ਹੈ ਜਿਹੜੀ ਉਹਨਾਂ ਦੀ ਮਨ ਦੀ ਵੀ ਉਹ ਕਿੰਨੇ ਕੁ ਚੰਗੇ ਨੇ, ਕਿੰਨੇ ਕੁ ਮਾੜੇ ਨੇ, ਉਹਨਾਂ ਨੂੰ ਉਹਨੂੰ ਉਸ ਸਥਿਤੀ ਨੂੰ ਮੁਕੰਮਲ ਸਰੂਪ ਵਿੱਚ ਪ੍ਰਵਾਨ ਕਰ ਲੈਣ, ਸਵੀਕਾਰ ਕਰ ਲੈਣ ਵੀ ਹਾਂ ਸਾਡੇ 'ਚ ਕਮੀ ਹੈ, ਹਾਂ ਇਹ ਔਗਣ ਸਾਡੇ ਵਿੱਚ ਹੈਗਾ। ਬਹੁਤ ਘੱਟ ਹੁੰਦੇ ਨੇ ਇੱਦਾਂ ਦੇ। ਹੁੰਦਾ ਕੀ ਹੈ, ਬੰਦਾ ਆਪਣੇ ਆਪ ਨੂੰ ਚੰਗਾ, ਆਪਣੇ ਆਪ ਨੂੰ ਭਲਾ, ਆਪਣੇ ਆਪ ਨੂੰ ਮਹਾਨ ਦਰਸਾਉਣ ਵਾਸਤੇ ਹਮੇਸ਼ਾ ਉਹਨਾਂ ਵੱਲ ਉਂਗਲ ਕਰਦਾ ਜਿਹੜੇ ਉਹਦੇ ਤੋਂ ਥੱਲੇ ਹੋਣ, ਉੱਚਿਆਂ ਵਾਲੇ ਪਾਸੇ ਨੂੰ ਨਹੀਂ ਉਂਗਲ ਕਰਦਾ। ਤੇ ਮੈਂ ਜਦੋਂ ਵੀ ਆਪਾਂ ਖੰਡੇ ਬਾਟੇ ਦੀ ਪੌਲ ਦੀ ਗੱਲ ਚੱਲਦੀ ਹੈ, ਮੈਂ ਉਦੋਂ ਬੇਨਤੀ ਕਰਦਾ ਹੁੰਨਾ, ਭਾਈ ਪੌਲ ਛਕੋ, ਅੰਮ੍ਰਿਤ ਛਕੋ, ਸਾਡੇ ਵੱਲ ਵੇਖ ਕੇ ਨਾ ਛਕੋ, ਸਾਡੇ ਵਰਗਿਆਂ ਵੱਲ ਵੇਖ ਕੇ ਨਾ ਛਕੋ। ਫਲਾਣੇ ਨੇ ਅੰਮ੍ਰਿਤ ਛਕ ਕੇ ਇੱਦਾਂ ਕੀਤਾ, ਫਲਾਣੇ ਨੇ ਇੱਦਾਂ ਕੀਤਾ। ਜੇ ਖੰਡੇ ਬਾਟੇ ਦੀ ਪੌਲ ਛਕਣੀ ਹੈ, ਪੰਜਾਂ ਪਿਆਰਿਆਂ ਵੱਲ ਵੇਖ ਕੇ ਛਕੋ, ਬਾਬਾ ਦੀਪ ਸਿੰਘ ਵੱਲ ਵੇਖ ਕੇ ਛਕੋ, ਉਹ ਵੀ ਹੈ ਨੇ ਨਾ ਜੀ। ਠੀਕ ਹੈ, ਸਾਡੇ ਵਰਗੇ ਨੀਵੇਂ ਜੀਵਨ ਵਾਲੇ ਵੀ ਬਹੁਤ ਨੇ, ਪਰ ਜਦੋਂ ਖੰਡੇ ਬਾਟੇ ਦੀ ਪੌਲ ਲੈਣੀ ਹੈ ਉਹਨਾਂ ਵੱਲ ਵੇਖ ਕੇ ਛਕੋ ਜਿਨ੍ਹਾਂ ਵੱਲ ਵੇਖਿਆ ਸਾਡਾ ਜੀਵਨ ਵੀ ਉਚਾਈ ਵਾਲੇ ਪਾਸੇ ਜਾਵੇ। ਕਿਉਂਕਿ ਜਿਹੜਾ ਬੰਦਾ ਵੇਖੋ ਨਜ਼ਰ ਹੈ ਨਾ ਜੀ ਸਾਡੀ, ਜਦੋਂ ਸਾਡੀ ਨਜ਼ਰ ਕਿਸੇ ਦੇ ਪੈਰਾਂ ਤੇ ਹੋਵੇ ਅਸੀਂ ਉਹਦਾ ਸਿਰ ਨਹੀਂ ਵੇਖ ਸਕਦੇ। ਪੂਰੀ ਟਿਕਾ ਕੇ ਜਦੋਂ ਕਿਸੇ ਦੇ ਪੈਰਾਂ ਵੱਲ ਵੇਖੀਏ ਨਾ, ਅਸੀਂ ਉਹਦਾ ਸਿਰ ਨਹੀਂ ਵੇਖ ਸਕਦੇ। ਤੇ ਜਦੋਂ ਆਪਾਂ ਨਜ਼ਰ ਕਿਸੇ ਦੇ ਸਿਰ ਤੇ ਟਿਕਾਈ ਹੋਵੇ ਫਿਰ ਪੈਰ ਨਹੀਂ ਦਿਸਦੇ। ਇਸੇ ਤਰ੍ਹਾਂ ਜਦੋਂ ਸਾਡੀ ਸੁਰਤ ਉੱਚਿਆਂ ਵੱਲ ਵੇਖਣ ਲੱਗ ਗਈ ਨਾ, ਫਿਰ ਸਾਨੂੰ ਨੀਵੇਂ ਦਿਸਣੋਂ ਹਟ ਜਾਣਗੇ। ਤੇ ਜਦੋਂ ਸਾਡੀ ਸੁਰਤ ਵੇਖਦੀ ਉਹਨਾਂ ਵੱਲ ਹੈ ਜਿੰਨੇ ਅੱਜ ਅੰਮ੍ਰਿਤ ਛਕਿਆ, ਖੰਡੇ ਬਾਟੇ ਦੀ ਪੌਲ ਲਈ ਤੇ ਮਹੀਨੇ ਬਾਅਦ ਫਿਰ ਠੇਕੇ ਤੇ ਬੈਠਾ, ਫਿਰ ਅਸੀਂ ਉੱਚਿਆਂ ਵੱਲ ਨਹੀਂ ਵੇਖ ਸਕਦੇ। ਇਸ ਕਰਕੇ ਆਪਣੀ ਸੁਰਤ ਨੂੰ ਉੱਚਿਆਂ ਚੁੱਕੀਏ, ਉੱਚਿਆਂ ਵੱਲ ਵੇਖੀਏ, ਸਾਡਾ ਜੀਵਨ ਉੱਚਾ ਹੋਵੇ।